ਸਵਾਲ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਭਾਜਪਾ ਦੀ ਪਰਫਾਰਮੈਂਸ ਨੂੰ, ਖਾਸ ਕਰ ਰਵਨੀਤ ਬਿੱਟੂ ਦੇ ਵੱਲੋਂ ਕਾਫੀ ਜ਼ੋਰ ਜਿਹੜਾ ਲਗਾਇਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਲੁਧਿਆਣਾ ਦਿਹਾਤੀ ਦੇ ਸਾਡੇ ਪੰਜ ਵਾਰਡ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਪੈਂਦੇ ਸੀ, ਜਮਾਲਪੁਰ ਮੰਡਲ ਦੇ ਵਿੱਚ। ਉਹਦੇ ਵਿੱਚੋਂ ਅਸੀਂ ਦੋ ਸੀਟਾਂ 'ਤੇ ਜਿੱਤ ਹਾਸਲ ਕੀਤੀ ਹੈ, ਤੇਈ ਨੰਬਰ ਵਾਰਡ ਅਤੇ ਇੱਕੀ ਨੰਬਰ ਵਾਰਡ। ਸੋ ਸਾਡੀ ਹਾਈ ਕਮਾਂਡ ਦਾ ਸਮੁੱਚੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਮਰਜ਼ੀ ਨਾਲ ਟਿਕਟਾਂ ਦਿੱਤੀਆਂ। ਸੁਨੀਲ ਜਾਖੜ ਜੀ ਸਾਡੇ punjab ਪ੍ਰਧਾਨ ਅਤੇ ਸਾਡੇ ਜ਼ੋਨਲ ਇੰਚਾਰਜ ਪਰਮਿੰਦਰ ਬਰਾੜ ਜੀ, ਸਾਡੇ ਮਿਨਿਸਟਰ ਰਵਨੀਤ ਬਿੱਟੂ ਜੀ ਅਤੇ ਸਤਿੰਦਰ ਮਿੱਤਲ ਜੀ, ਕੇਵਲ ਢਿੱਲੋਂ ਜੀ, ਸਮੁੱਚੀ ਕੇਵਲ ਢਿੱਲੋਂ ਜੀ, ਸਾਡੇ ਸਮੁੱਚੀ ਟੀਮ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਹਾਈ ਕਮਾਂਡ ਨੇ ਟਿਕਟਾਂ ਵਧੀਆ ਸਾਡੇ ਕੈਂਡੀਡੇਟ ਚੁਣਨ ਦਾ ਮੌਕਾ ਦਿੱਤਾ। ਅਤੇ ਅਸੀਂ ਪੂਰੀ ਮਿਹਨਤ ਸਾਡੇ ਵਰਕਰਾਂ ਨੇ, ਸਾਡੀ ਦਿਹਾਤੀ ਦੀ ਟੀਮ ਨੇ ਅਤੇ ਸਾਡੇ ਦੋਨੋਂ ਕੈਂਡੀਡੇਟ ਨੇ ਬਹੁਤ ਮਿਹਨਤ ਕੀਤੀ ਅਤੇ ਇਹ ਸੀਟਾਂ ਅਸੀਂ ਆਮ ਆਦਮੀ ਪਾਰਟੀ ਨੂੰ ਜਿੱਤ ਕੇ ਬੀਜੇਪੀ ਦੀ ਝੋਲੀ ਦੇ ਵਿੱਚ ਪਾਈਆਂ ਨੇ।
ਲੱਗਦਾ ਭਾਜੀ ਕਿ ਇਹ ਜਿਹੜਾ ਆਉਣ ਵਾਲੀ ਜਿਹੜੀ ਸਤਾਈ ਆ, ਉਹਦਾ ਸੈਮੀਫਾਈਨਲ ਮੰਨੀਏ ਮੈਨੂੰ, ਜਿਸ ਹਿਸਾਬ ਨਾਲ ਆ ਭਾਜਪਾ ਦੀ ਵੋਟ ਬੈਂਕ ਵਧਿਆ ਵਾ, ਵੱਡਾ ਜਿਹੜਾ ਫਾਇਦਾ ਵਿਧਾਨ ਸਭਾ ਚੋਣਾਂ ਦੇ ਵਿੱਚ?
ਬਿਲਕੁਲ ਬਿਲਕੁਲ, ਦੇਖੋ, ਇੱਕ ਜਿਹੜੀ ਕਾਰਪੋਰੇਸ਼ਨ ਦੀ ਇਲੈਕਸ਼ਨ ਜਿੱਤਣਾ ਹੁੰਦਾ, ਜੋ ਇੱਕ ਮਿੰਨੀ ਪਾਰਲੀਮੈਂਟ ਹੁੰਦੀ ਹੈ, ਸਾਰੇ ਕੰਮ ਕੌਂਸਲਰ ਨੇ ਕਰਨੇ ਹੁੰਦੇ ਆ, ਉਹਨੇ ਹੀ ਲੋਕਾਂ ਨਾਲ ਡਾਇਰੈਕਟ ਜੁੜਨਾ ਹੁੰਦਾ ਅਤੇ ਇੰਨਾ ਵੱਡਾ ਹੁੰਗਾਰਾ ਸਾਨੂੰ ਬੀਜੇਪੀ ਨੂੰ ਮਿਲਿਆ ਅਤੇ ਇਹ ਸਤਾਈ ਦਾ ਮੁੱਢ ਬੰਨਿਆ ਗਿਆ। ਜਿਹੜੇ ਸਾਡੇ ਬਾਕੀ ਤਿੰਨ ਸੀਟਾਂ ਵੀ ਸਾਡੇ ਕੈਂਡੀਡੇਟ ਨੇ ਬਹੁਤ ਵਧੀਆ ਫਾਈਟ ਕੀਤੀ ਆ, ਥੋੜ੍ਹੀਆਂ ਜਿਹੀਆਂ ਵੋਟਾਂ 'ਤੇ ਅਸੀਂ ਹਾਰੇ ਹਾਂ।
ਮੇਅਰਸ਼ਿਪ ਨੂੰ ਲੈ ਮੇਅਰਸ਼ਿਪ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ ਕਿ ਭਾਜਪਾ ਕਿਤੇ ਨਾ ਕਿਤੇ ਅਲਾਈਅੰਸ ਕਰ ਸਕਦੀ ਹੈ।
ਦੇਖੋ, ਮੇਅਰ ਤਾਂ ਵੱਡੇ ਲੈਵਲ 'ਤੇ ਸਾਡੀ ਹਾਈ ਕਮਾਂਡ ਦਾ ਜੋ ਫੈਸਲਾ ਹੋਏਗਾ ਮੰਨਿਆ ਜਾਏਗਾ। ਜਿੱਥੇ ਸਾਨੂੰ ਹੁਕਮ ਕਰਨਗੇ ਸਾਨੂੰ ਦੋਨੇ ਦੋਨੇ ਕੈਂਡੀਡੇਟ ਉੱਥੇ।
ਕੋਈ ਢਾਈ ਢਾਈ ਸਾਲ ਦਾ ਵੀ ਜ਼ਿਕਰ ਆ ਰਿਹਾ, ਕੁਝ ਹੈ?
ਨਹੀਂ, ਇੱਦਾਂ ਦੀ ਹਲੇ ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਜੋ ਹਾਈ ਕਮਾਂਡ ਸਾਨੂੰ ਕਹੇਗੀ, ਸਾਡੇ ਦੋਨੋਂ ਕੈਂਡੀਡੇਟ ਉੱਥੇ ਜਾ ਕੇ ਉਹਨਾਂ ਦੇ ਫੁੱਲ ਚੜਾਉਣਗੇ।
ਪਿਛ ਪਿਛਲੀਆਂ ਸਰਕਾਰਾਂ ਨਸ਼ੇ ਦੇ ਖਿਲਾਫ ਸਹੁੰਆਂ ਖਾ ਕੇ ਮੁੱਕਰੀਆਂ, ਕੋਈ ਕਹਿੰਦਾ ਮਹੀਨੇ 'ਚ ਨਸ਼ਾ ਖਤਮ ਕਰ ਦੇਂਗੇ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਸਾਡੇ ਹੁਣ ਦੋਨੋਂ ਕੈਂਡੀਡੇਟ ਨੇ ਪਹਿਲਾਂ ਕਹਿ ਕੇ ਹਟਿਆ, ਕਰਨ ਨੇ ਵੀ ਕਿਹਾ ਅਤੇ ਪਿੰਕੂ ਜੀ ਨੇ ਵੀ, ਅਸੀਂ ਤਾਂ ਲਾਈਟਾਂ ਲਗਾ ਕੇ ਹੋ ਸਕਿਆ ਤਾਂ ਦੋਨੋਂ ਵਾਰਡਾਂ ਦੇ ਵਿੱਚ ਕੈਮਰੇ ਵੀ ਲਗਾਵਾਂਗੇ, ਤਾਂ ਕਿ ਅਸੀਂ ਕੈਮਰੇ ਲਗਵਾ ਕੇ ਅਸੀਂ ਨਸ਼ਾ ਇੱਧਰੋਂ ਖਤਮ ਕਰਾਂਗੇ।
ਕੈਮਰੇ ਲਗਾਏ, ਮੈਂ ਭੁੱਲ ਗਿਆ।
ਸਾਡੇ ਵਾਰਡਾਂ ਦੇ ਵਿੱਚ ਕੋਈ ਨਸ਼ਾ ਜਾਂ ਕੋਈ ਇੱਦਾਂ ਸਮਗਲਰ ਨਹੀਂ ਮਿਲੇਗਾ, ਅਸੀਂ ਉਹਨੂੰ ਅਰੈਸਟ ਕਰਾਵਾਂਗੇ। ਸਾਡੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਸਾਡੇ ਇਹਨਾਂ ਦੀ ਸੁਣਵਾਈ ਹੋਣੀ ਚਾਹੀਦੀ ਹਰ ਜਗ੍ਹਾ 'ਤੇ, ਅਤੇ ਅਸੀਂ ਮੇਅਰ ਜੋ ਵੀ ਬਣੂਗਾ ਉਹਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਂਗੇ, ਪਰ ਜੇ ਸਹੀ ਕੰਮ ਕਰਨਗੇ।
ਸਵਾਲ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਭਾਜਪਾ ਦੀ ਪਰਫਾਰਮੈਂਸ ਨੂੰ, ਖਾਸ ਕਰ ਰਵਨੀਤ ਬਿੱਟੂ ਦੇ ਵੱਲੋਂ ਕਾਫੀ ਜ਼ੋਰ ਜਿਹੜਾ ਲਗਾਇਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਲੁਧਿਆਣਾ ਦਿਹਾਤੀ ਦੇ ਸਾਡੇ ਪੰਜ ਵਾਰਡ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਪੈਂਦੇ ਸੀ, ਜਮਾਲਪੁਰ ਮੰਡਲ ਦੇ ਵਿੱਚ। ਉਹਦੇ ਵਿੱਚੋਂ ਅਸੀਂ ਦੋ ਸੀਟਾਂ 'ਤੇ ਜਿੱਤ ਹਾਸਲ ਕੀਤੀ ਹੈ, ਤੇਈ ਨੰਬਰ ਵਾਰਡ ਅਤੇ ਇੱਕੀ ਨੰਬਰ ਵਾਰਡ। ਸੋ ਸਾਡੀ ਹਾਈ ਕਮਾਂਡ ਦਾ ਸਮੁੱਚੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਮਰਜ਼ੀ ਨਾਲ ਟਿਕਟਾਂ ਦਿੱਤੀਆਂ। ਸੁਨੀਲ ਜਾਖੜ ਜੀ ਸਾਡੇ punjab ਪ੍ਰਧਾਨ ਅਤੇ ਸਾਡੇ ਜ਼ੋਨਲ ਇੰਚਾਰਜ ਪਰਮਿੰਦਰ ਬਰਾੜ ਜੀ, ਸਾਡੇ ਮਿਨਿਸਟਰ ਰਵਨੀਤ ਬਿੱਟੂ ਜੀ ਅਤੇ ਸਤਿੰਦਰ ਮਿੱਤਲ ਜੀ, ਕੇਵਲ ਢਿੱਲੋਂ ਜੀ, ਸਮੁੱਚੀ ਕੇਵਲ ਢਿੱਲੋਂ ਜੀ, ਸਾਡੇ ਸਮੁੱਚੀ ਟੀਮ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਹਾਈ ਕਮਾਂਡ ਨੇ ਟਿਕਟਾਂ ਵਧੀਆ ਸਾਡੇ ਕੈਂਡੀਡੇਟ ਚੁਣਨ ਦਾ ਮੌਕਾ ਦਿੱਤਾ ਅਤੇ ਅਸੀਂ ਪੂਰੀ ਮਿਹਨਤ ਸਾਡੇ ਵਰਕਰਾਂ ਨੇ, ਸਾਡੀ ਦਿਹਾਤੀ ਦੀ ਟੀਮ ਨੇ ਅਤੇ ਸਾਡੇ ਦੋਨੋਂ ਕੈਂਡੀਡੇਟ ਨੇ ਬਹੁਤ ਮਿਹਨਤ ਕੀਤੀ ਅਤੇ ਇਹ ਸੀਟਾਂ ਅਸੀਂ ਆਮ ਆਦਮੀ ਪਾਰਟੀ ਨੂੰ ਜਿੱਤ ਕੇ ਬੀਜੇਪੀ ਦੀ ਝੋਲੀ ਦੇ ਵਿੱਚ ਪਾਈਆਂ ਨੇ।
ਲੱਗਦਾ ਭਾਜੀ ਕਿ ਇਹ ਜਿਹੜਾ ਆਉਣ ਵਾਲੀ ਜਿਹੜੀ ਸਤਾਈ ਆ, ਉਹਦਾ ਸੈਮੀਫਾਈਨਲ ਮੰਨੀਏ ਮੈਨੂੰ, ਜਿਸ ਹਿਸਾਬ ਨਾਲ ਆ ਭਾਜਪਾ ਦੀ ਵੋਟ ਬੈਂਕ ਵਧਿਆ ਵਾ, ਵੱਡਾ ਜਿਹੜਾ ਫਾਇਦਾ ਵਿਧਾਨ ਸਭਾ ਚੋਣਾਂ ਦੇ ਵਿੱਚ।
ਬਿਲਕੁਲ ਬਿਲਕੁਲ, ਦੇਖੋ, ਇੱਕ ਜਿਹੜੀ ਕਾਰਪੋਰੇਸ਼ਨ ਦੀ ਇਲੈਕਸ਼ਨ ਜਿੱਤਣਾ ਹੁੰਦਾ, ਜੋ ਇੱਕ ਮਿੰਨੀ ਪਾਰਲੀਮੈਂਟ ਹੁੰਦੀ ਹੈ, ਸਾਰੇ ਕੰਮ ਕੌਂਸਲਰ ਨੇ ਹੀ ਕਰਨੇ ਹੁੰਦੇ ਆ, ਉਹਨੇ ਹੀ ਲੋਕਾਂ ਨਾਲ ਡਾਇਰੈਕਟ ਜੁੜਨਾ ਹੁੰਦਾ। ਅਤੇ ਇੰਨਾ ਵੱਡਾ ਹੁੰਗਾਰਾ ਸਾਨੂੰ ਬੀਜੇਪੀ ਨੂੰ ਮਿਲਿਆ ਅਤੇ ਇਹ ਸਤਾਈ ਦਾ ਮੁੱਢ ਬੰਨਿਆ ਗਿਆ। ਜਿਹੜੇ ਸਾਡੇ ਬਾਕੀ ਤਿੰਨ ਸੀਟਾਂ ਵੀ ਸਾਡੇ ਕੈਂਡੀਡੇਟ ਨੇ ਬਹੁਤ ਵਧੀਆ ਫਾਈਟ ਕੀਤੀ ਆ, ਥੋੜ੍ਹੀਆਂ ਜਿਹੀਆਂ ਵੋਟਾਂ 'ਤੇ ਅਸੀਂ ਹਾਰੇ ਹਾਂ।
ਮੇਅਰਸ਼ਿਪ ਨੂੰ ਲੈ ਮੇਅਰਸ਼ਿਪ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ ਕਿ ਭਾਜਪਾ ਕਿਤੇ ਨਾ ਕਿਤੇ ਅਲਾਈਅੰਸ ਕਰ ਸਕਦੀ ਹੈ।
ਦੇਖੋ, ਮੇਅਰ ਤਾਂ ਵੱਡੇ ਲੈਵਲ 'ਤੇ ਸਾਡੀ ਹਾਈ ਕਮਾਂਡ ਦਾ ਜੋ ਫੈਸਲਾ ਹੋਏਗਾ ਮੰਨਿਆ ਜਾਏਗਾ। ਜਿੱਥੇ ਸਾਨੂੰ ਹੁਕਮ ਕਰਨਗੇ ਸਾਨੂੰ ਦੋਨੇ ਦੋਨੇ ਕੈਂਡੀਡੇਟ ਉੱਥੇ।
ਕੋਈ ਢਾਈ ਢਾਈ ਸਾਲ ਦਾ ਵੀ ਜ਼ਿਕਰ ਆ ਰਿਹਾ, ਕੁਝ ਹੈ?
ਨਹੀਂ, ਇੱਦਾਂ ਦੀ ਹਲੇ ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਜੋ ਹਾਈ ਕਮਾਂਡ ਸਾਨੂੰ ਕਹੇਗੀ, ਸਾਡੇ ਦੋਨੋਂ ਕੈਂਡੀਡੇਟ ਉੱਥੇ ਜਾ ਕੇ ਉਹਨਾਂ ਦੇ ਫੁੱਲ ਚੜਾਉਣਗੇ।
ਪਿਛ ਪਿਛਲੀਆਂ ਸਰਕਾਰਾਂ ਨਸ਼ੇ ਦੇ ਖਿਲਾਫ ਸਹੁੰਆਂ ਖਾ ਕੇ ਮੁੱਕਰੀਆਂ, ਕੋਈ ਕਹਿੰਦਾ ਮਹੀਨੇ 'ਚ ਨਸ਼ਾ ਖਤਮ ਕਰ ਦੇਂਗੇ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਸਾਡੇ ਹੁਣ ਦੋਨੋਂ ਕੈਂਡੀਡੇਟ ਨੇ ਪਹਿਲਾਂ ਕਹਿ ਕੇ ਹਟਿਆ, ਕਰਨ ਨੇ ਵੀ ਕਿਹਾ ਅਤੇ ਪਿੰਕੂ ਜੀ ਨੇ ਵੀ, ਅਸੀਂ ਤਾਂ ਲਾਈਟਾਂ ਲਗਾ ਕੇ, ਹੋ ਸਕਿਆ ਤਾਂ ਦੋਨੋਂ ਵਾਰਡਾਂ ਦੇ ਵਿੱਚ ਕੈਮਰੇ ਵੀ ਲਗਾਵਾਂਗੇ, ਤਾਂ ਕਿ ਅਸੀਂ ਕੈਮਰੇ ਲਗਵਾ ਕੇ ਅਸੀਂ ਨਸ਼ਾ ਇੱਧਰੋਂ ਖਤਮ ਕਰਾਂਗੇ।
ਕੈਮਰੇ ਲਗਾਏ, ਮੈਂ ਭੁੱਲ ਗਿਆ।
ਸਾਡੇ ਵਾਰਡਾਂ ਦੇ ਵਿੱਚ ਕੋਈ ਨਸ਼ਾ ਜਾਂ ਕੋਈ ਇੱਦਾਂ ਸਮਗਲਰ ਨਹੀਂ ਮਿਲੇਗਾ, ਅਸੀਂ ਉਹਨੂੰ ਅਰੈਸਟ ਕਰਾਵਾਂਗੇ। ਸਾਡੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਸਾਡੇ ਇਹਨਾਂ ਦੀ ਸੁਣਵਾਈ ਹੋਣੀ ਚਾਹੀਦੀ ਹਰ ਜਗ੍ਹਾ 'ਤੇ, ਅਤੇ ਅਸੀਂ ਮੇਅਰ ਜੋ ਵੀ ਬਣੂਗਾ ਉਹਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਂਗੇ, ਪਰ ਜੇ ਸਹੀ ਕੰਮ ਕਰਨਗੇ।